ਇੱਕ ਸਰ ਇਹਦੇ ਨਾਲ ਹੀ ਮਿਲਦੀ ਜੁਲਦੀ ਗੱਲਬਾਤ ਇਹ ਹੈ ਕਿ ਜਿਵੇਂ ਇੱਕ ਬੰਦਾ ਦੁਨੀਆ ਤੇ ਆਉਂਦਾ, ਦੁਨੀਆ ਤੋਂ ਜਾਂਦਾ, ਇਹ ਸੱਚ ਆ। ਕੁਝ ਲੋਕ ਇਹ ਮੰਨਦੇ ਨੇ ਕਿ ਇਹ ਸਭ ਲਿਖਿਆ ਲਿਖਾਇਆ ਪਰਮਾਤਮਾ ਵੱਲੋਂ ਹੋ ਰਿਹਾ ਵਾ।
ਬਿਲਕੁਲ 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 ਮੰਨਦੇ।
ਦੂਜੇ ਪਾਸੇ ਜਿਵੇਂ ਆਪਾਂ ਕੁਦਰਤ ਦੀ ਗੱਲ ਕਰਦੇ ਹਾਂ ਕਿ ਇਹ ਸਭ ਕੁਦਰਤੀ ਆ, ਤੇ ਉਹਦੇ ਸਰ ਜਨਮ ਵੇਲੇ ਦੇ ਵਿਸ਼ਵਾਸ, ਉਹਦੇ ਜ਼ਿੰਦਗੀ ਦੇ ਰਹਿਣ ਬਸੇਰੇ ਟਾਈਮ ਦੇ ਵਿਸ਼ਵਾਸ ਨੇ ਜਿਹੜੇ, ਉਹ ਨਾਲ ਨਾਲ ਚੱਲਦੇ ਨੇ।
ਹੂੰ ਹੂੰ
ਉਹ ਚ ਉਹਦੇ ਧਰਮ ਦੇ ਮੁਤਾਬਕ ਉਹ ਰਹੁ ਰੀਤਾਂ ਉਹ ਨਾਲ ਨਾਲ ਚੱਲਦੀਆਂ ਨੇ।
ਹੂੰ
ਆਪਾਂ ਦੋ ਚਾਰ ਰਹੁ ਰੀਤਾਂ ਦੀ ਗੱਲ ਕਰ ਲੈਂਦੇ ਹਾਂ, ਜਿਵੇਂ ਮੌਤ ਵੇਲੇ ਘੜਾ ਭੰਨਿਆ ਜਾਂਦਾ, ਜਿਵੇਂ ਮੌਤ ਵੇਲੇ ਮਰੇ ਪਏ ਦੇ ਮੂੰਹ 'ਚ ਪਾਣੀ ਪਾਇਆ ਜਾਂਦਾ, ਘਿਓ ਪਾਇਆ ਜਾਂਦਾ, ਸਮੱਗਰੀ ਪਾਈ ਜਾਂਦੀ ਆ, ਇੱਥੋਂ ਤੱਕ ਕਿ ਉਹਦੀ ਜੇਬ ਦੇ ਵਿੱਚ ਦਸ ਰੁਪਈਏ ਪਾਏ ਜਾਂਦੇ ਆ, ਕਹਿੰਦੇ ਜੀ ਇਹ ਉਹਦੀ ਟਿਕਟ ਆ।
ਹੂੰ ਪਾਇਆ ਜਾਂਦਾ, ਪਾਇਆ ਜਾਂਦਾ। ਹੂੰ
ਤੇ ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ, ਇਹ ਕੀ ਆ?
ਅਸਲ 'ਚ ਤਾਂ ਇਹ ਹੈ ਵੀ ਮਨੁੱਖ ਨਾ ਜਿਹੜੀਆਂ ਕੁਦਰਤੀ ਸ਼ਕਤੀਆਂ ਮਨੁੱਖ ਨੂੰ ਤੰਗ ਕਰਦੀਆਂ ਸੀ, ਚਾਹੇ ਉਹ ਅੱਗ ਸੀ, ਚਾਹੇ ਉਹ ਬਿਜਲੀ ਦਾ ਡਿੱਗਣਾ ਸੀ, ਚਾਹੇ ਦੂਜੀਆਂ ਸੀ, ਉਹਦੇ ਬਾਰੇ ਹਰੇਕ ਖੇਤਰ ਦੇ ਵਿੱਚ ਵੱਖਰੀ ਵੱਖਰੀ ਸੋਚ ਆ। ਕੋਈ ਇੱਕੋ ਜਿਹੀ ਸੋਚ ਨਹੀਂ ਹੈ ਵੀ ਜੇ ਬਿਜਲੀ ਡਿੱਗਦੀ ਤਾਂ ਹੀ ਡਿੱਗਦੀ ਹੈ। ਕੋਈ ਕਹਿੰਦਾ ਐਂ ਡਿੱਗਦੀ, ਕੋਈ ਕਹਿੰਦਾ ਮਾਮੇ ਭਾਣਜੇ ਦੇ ਡਿੱਗਦੀ ਹੈ, ਕੋਈ ਕਹਿੰਦਾ ਨਹੀਂ ਵੀ ਉੱਚੇ ਥਾਂ ਤੇ ਡਿੱਗਦੀ ਹੈ, ਕੋਈ ਕਹਿੰਦਾ ਨਹੀਂ ਇਹ ਦਰਖਤ ਤੇ ਡਿੱਗਦੀ ਹੈ, ਕੋਈ ਕਿਤੇ ਕੋਈ ਕਿਤੇ। ਇਸੇ ਤਰ੍ਹਾਂ ਸਾਡੇ ਭੁਚਾਲ ਆਉਂਦਾ, ਕੋਈ ਕਹਿੰਦਾ ਇਹ ਸਿੰਗ ਤੇ ਹੈ, ਕੋਈ ਕਹਿੰਦਾ ਜਿਹੜੇ ਸਮੁੰਦਰ ਦੇ ਨੇੜੇ ਆਉਂਦੇ ਨਹੀਂ ਜੀ ਮੱਛੀਆਂ ਦੀਆਂ ਪੂਛਾਂ ਐ ਹੁੰਦੀਆਂ ਉਹਦੇ ਤੇ ਧਰਤੀ ਪਈ ਹੈ ਜਦੋਂ ਮੱਛੀਆਂ ਹਿੱਲਦੀਆਂ, ਕੋਈ ਕਹਿੰਦਾ ਵੀ ਕੱਛੂ ਦੀ ਪਿੱਠ ਬਹੁਤ ਸਖਤ ਹੁੰਦੀ ਹੈ ਉਹਦੇ ਤੇ ਪਈ ਹੈ। ਮਤਲਬ ਤੁਹਾਡੀ ਇਹ ਉਹਨਾਂ ਦੇ ਉਹਨਾਂ ਇਹ ਇਸੇ ਤਰ੍ਹਾਂ ਇਹ ਜਿਹੜੀਆਂ ਸਾਰੀਆਂ ਘਟਨਾਵਾਂ ਤੁਸੀਂ ਦੱਸਦੇ ਆ, ਸਾਡੇ ਨਾਲ ਕੋਈ ਮਨੁੱਖ ਸ਼ਿਕਾਰ ਖੇਡੀ ਜਾਂਦਾ, ਸ਼ਿਕਾਰ ਖੇਡਦੇ ਖੇਡਦੇ ਨੂੰ ਹਾਰਟ ਅਟੈਕ ਆ ਗਿਆ ਤੁਰਿਆ ਫਿਰਦਾ ਫਿਰਦਾ ਮਰ ਗਿਆ।
ਜੀ, ਜੀ।
ਸਾਨੂੰ ਉਹ ਫਲਸਫੇ ਦਾ ਕੋਈ ਪਤਾ ਨਹੀਂ ਵੀ ਮੌਤ ਆਉਂਦੀ ਕਿਉਂ ਆ ਜਾਂ ਜਾਂਦੀ ਕਿਉਂ, ਪਰ ਉਹ ਅਸੀਂ ਇੱਕਦਮ ਪ੍ਰਭਾਵਿਤ ਤਾਂ ਹੋਵਾਂਗੇ ਵੀ ਯਾਰ ਹੁਣ ਭੱਜਾ ਫਿਰਦਾ ਸੀ, ਹੁਣ ਕੀ ਹੋਇਆ ਵੀ ਹੁਣ ਤਾਂ ਸਾਡੇ ਨਾਲ ਤੁਰਿਆ ਫਿਰਦਾ ਸੀ, ਹਲਕਰੇ ਮਾਰਦਾ ਸੀ ਵੀ ਆਜੋ ਆਪਾਂ ਜਾਨਵਰ ਫੜੀਏ, ਵੀ ਹੁਣ ਇਹਨੂੰ ਕੀ ਹੋ ਗਿਆ।
ਜੀ।
ਉਹਨੇ ਜਾਨਵਰ ਮਰਦੇ ਵੀ ਦੇਖੇ, ਜਾਨਵਰਾਂ ਨੂੰ ਮਾਰ ਕੇ ਉਹਨੂੰ ਇਹ ਪਤਾ ਲੱਗਾ ਵੀ ਇਹ ਬੰਦਾ ਵੀ ਸਾਡੇ ਨਾਲ ਜਾਨਵਰ ਮਾਰਨ ਜਾਂਦਾ ਸੀ। ਜਦੋਂ ਅਸੀਂ ਜਾਨਵਰ ਮਾਰਦੇ ਆ ਤਾਂ ਉਹ ਅਹਿਲ ਹੋ ਜਾਂਦਾ, ਉਹਨੂੰ ਸਾਹ ਆਉਣੋਂ ਹਟ ਜਾਂਦਾ, ਉਹਦੀਆਂ ਅੱਖਾਂ ਖੜ ਜਾਂਦੀਆਂ, ਉਹਦਾ ਸਰ ਇਹਦਾ ਵੀ ਖੜ ਗਿਆ। ਉਹਨਾਂ ਨੇ ਜਾਨਵਰਾਂ ਦੀ ਉਸ ਮੌਤ ਦੇ ਨਾਲ ਉਹਨੂੰ ਜਦੋਂ ਮਿਲਾ ਕੇ ਵੇਖਿਆ, ਉਹਨਾਂ ਨੂੰ ਫਿਰ ਪਤਾ ਲੱਗਾ ਵੀ ਯਾਰ ਮੌਤ ਹੁੰਦੀ ਹੈ। ਪਰ ਉਹਨਾਂ ਨੂੰ ਇਹ ਵੀ ਪਤਾ ਲੱਗਾ ਵੀ ਇਹ ਜੇ ਮੌਤ ਹੁੰਦੀ ਹੈ ਤਾਂ ਇਹ ਜਿੱਥੋਂ ਕਿਤੋਂ ਆਇਆ ਸੀ ਤੇ ਹੁਣ ਇਹਨੇ ਕਿਤੇ ਜਾਣਾ ਵੀ ਹੈ। ਉਹ ਸਾਰਿਆਂ ਦਾ ਵੱਖਰਾ। ਜਿਵੇਂ ਮੈਂ ਤੁਹਾਨੂੰ ਦੱਸਦਾ ਵੀ ਇਹਨੂੰ ਮੈਂ ਸਿਰਫ ਇੱਕ ਉਦਾਹਰਨ ਦੇ ਕੇ ਸਮਝਾਉਣਾ ਬਈ ਜੇ ਇੱਕ ਹਜ਼ਾਰ ਬੱਚਾ ਭਾਰਤ ਦੇ ਵਿੱਚ ਪੈਦਾ ਹੁੰਦਾ, ਜਿਹੜੀ ਤੁਸੀਂ ਗੱਲ ਕਹੀ ਹੈ, ਇੱਕ ਹਜ਼ਾਰ ਬੱਚਾ ਭਾਰਤ ਦੇ ਵਿੱਚ ਪੈਦਾ ਹੁੰਦਾ ਤਾਂ ਚੌਂਤੀ ਪੁਆਇੰਟ ਛੇ ਇੱਕ ਬੱਚੇ ਇੱਕ ਸਾਲ ਦੇ ਹੁੰਦਿਆਂ ਹੁੰਦਿਆਂ ਮਰ ਜਾਂਦੇ।
ਜੀ,
ਇਹ ਭਾਰਤ ਦਾ ਅੰਕੜਾ ਭਾਰਤ ਦੀ ਇਸ ਵੇਲੇ ਜਿਹੜੀ ਐਵਰੇਜ ਉਮਰ ਆ ਉਹ ਤਕਰੀਬਨ ਸਤਾਹਠ ਵਰ੍ਹੇ ਹੈ ਜਿਹੜੀ ਕਿ ਉੱਨੀ ਸੌ ਸੰਤਾਲੀ ਚ ਸਿਰਫ ਪੈਂਤੀ ਵਰ੍ਹੇ ਸੀ।
ਜੀ। ਜੀ,
ਐਵਰੇਜ ਉਮਰ ਉੱਨੀ ਸੌ ਸੰਤਾਲੀ, ਕੱਲ੍ਹ ਦੀ ਗੱਲ ਹੈ ਜੀ, ਉਦੋਂ ਪੈਂਤੀ ਵਰੇ ਸੀ ਅੱਜ ਸਤਾਹਠ ਵਰੇ ਹੈ ਅੱਜ ਸਾਰਿਆਂ ਨਾਲੋਂ ਵੱਧ ਧਰਤੀ ਤੇ ਜਾਪਾਨੀ ਜਿਉਂਦਾ, ਅਠਾਸੀ ਵਰੇ ਜਿਉਂਦਾ, ਚੁਰਾਸੀ ਵਰੇ ਅਮਰੀਕੀ ਅਮਰੀਕੀ ਜਿਉਂਦਾ।
ਜੀ, ਜੀ।
ਕਿਉਂ? ਕਿਉਂਕਿ ਉੱਥੋਂ ਦੀਆਂ ਸਿਹਤ ਸਹੂਲਤਾਂ ਚੰਗੀਆਂ, ਉੱਥੋਂ ਦਾ ਖਾਣ ਪੀਣ ਚੰਗਾ, ਉੱਥੋਂ ਦਾ ਵਾਤਾਵਰਨ ਚੰਗਾ, ਉੱਥੋਂ ਦੀਆਂ ਕਈ ਗੱਲਾਂ ਉਹ ਉਹ ਉਮਰ 'ਚ ਕਾਊਂਟ ਹੁੰਦੀਆਂ। ਸਾਡੇ ਚੌਂਤੀ ਪੁਆਇੰਟ ਛੇ ਇੱਕ ਬੱਚੇ ਮਰਦੇ ਆ। ਅੰਗੋਲਾ ਦੇ ਵਿੱਚ ਇੱਕ ਸੌ ਚੁਤਾਲੀ ਪੁਆਇੰਟ ਚਾਰ ਚਾਰ ਬੱਚੇ ਇੱਕ ਸਾਲ ਦੇ ਹੁੰਦਿਆਂ ਹੁੰਦਿਆਂ ਮਰ ਜਾਂਦੇ ਆ, ਕਿਉਂਕਿ ਉਹ ਦੱਖਣੀ ਅਫਰੀਕਾ ਦਾ ਮੁਲਕ ਹੈ ਤੇ ਮੁਲਕ ਬੜਾ ਮਾੜਾ, ਕਮਜ਼ੋਰ ਹੈ ਹੈ ਨਹੀਂ ਗੀਆਂ ਉੱਥੇ ਸਿਹਤ ਸਹੂਲਤ।
ਜੀ,
ਤੇ ਸਿੰਗਾਪੁਰ ਸਿਰਫ ਦੋ ਪੁਆਇੰਟ ਤਿੰਨ ਬੱਚੇ ਮਰਦੇ ਆ ਇੱਕ ਸਾਲ ਦੇ ਹੁੰਦਿਆਂ ਹੁੰਦਿਆਂ ਇੱਕ ਹਜ਼ਾਰ ਬੱਚਿਆਂ ਮਗਰ।
ਜੀ।
ਇਹ ਜਦੋਂ ਜਦੋਂ ਇਹ ਚੀਜ਼ਾਂ ਨੂੰ ਅਸੀਂ ਹੁਣ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗ ਗਿਆ ਵੀ ਯਾਰ ਉਮਰ ਵਧਾਈ ਵੀ ਜਾ ਸਕਦੀ ਹੈ, ਸਿਹਤਮੰਦ ਵੀ ਬੰਦੇ ਨੂੰ ਰੱਖਿਆ ਜਾ ਸਕਦਾ। ਸਾਡੇ ਇੱਥੇ ਦੋ ਪਿੰਡਾਂ ਦਾ ਜਦੋਂ ਮਿਡ ਡੇ ਮੀਲ ਸਕੀਮ ਚੱਲੀ ਹੈ, ਉਦੋਂ ਦੋ ਪਿੰਡਾਂ ਦਾ, ਹੁਸ਼ਿਆਰਪੁਰ ਦੇ ਦੋ ਪਿੰਡ ਆ, ਸਕਰੌਲੀ ਤੇ ਇੱਕ ਹੋਰ ਆ ਪਿੰਡ ਦਾ ਨਾਮ ਮੈਨੂੰ ਭੁੱਲ ਗਿਆ, ਉਹਨਾਂ ਦੋ ਪਿੰਡਾਂ 'ਚ ਸਰਵੇ ਹੋਇਆ ਸੀ, ਪੀਏਯੂ ਲੁਧਿਆਣਾ ਨੇ ਕੀਤਾ ਸੀ। ਇਹ ਸਾਡੇ ਵਾਲੇ ਖਾਲਸੇ ਕਹਿੰਦੇ ਸੀ ਸਾਨੂੰ ਤਾਂ ਜੀ ਮਿਡ ਡੇ ਮੀਲ ਦੀ ਲੋੜ ਨਹੀਂ, ਸਾਡੇ ਤੋਂ ਰੱਜ ਕੇ ਖਾਂਦੇ ਆ ਸਾਰੇ। ਤੇ ਉਦੋਂ ਖਾਲਸਿਆਂ ਦਾ ਰਾਜ ਸੀ ਇੱਥੇ, ਅਕਾਲੀਆਂ ਦਾ। ਤੇ ਉਹ ਆਂਦੇ ਵੀ ਚੰਗਾ ਇਉਂ ਕਰੋ, ਸੈਂਟਰਾਂ ਦੀ ਵੀ ਆਪਾਂ ਇਹਦੀ ਸਰਵੇ ਕਰਾ ਲੈਂਦੇ ਹਾਂ। ਉਹਨਾਂ ਨੇ ਪੀਏਯੂ ਲੁਧਿਆਣਾ ਦੀ ਡਿਊਟੀ ਲਈ, ਉੱਥੋਂ ਦੋ ਬੀਬੀਆਂ ਡਾਕਟਰ, ਦੋਵਾਂ ਨੇ ਉਸ ਪਿੰਡ ਦਾ ਜਦੋਂ ਮੁਆਇਨਾ ਕੀਤਾ ਦੋਨਾਂ ਹੁਸ਼ਿਆਰਪੁਰ ਦਿਆਂ ਦਾ, ਉਹਦੇ 'ਚ ਅੱਸੀ ਪਰਸੈਂਟ ਮਾਵਾਂ ਨਾ ਬੱਚਾ ਜੰਮਣ ਦੇ ਕਾਬਲ ਸੀ, ਨਾ ਕੰਮ ਕਰਨ ਦੇ ਕਾਬਲ ਸੀ, ਨਾ ਦੂਜੀਆਂ ਬੱਚੇ ਜੰਮੀ ਜਾਂਦੀਆਂ ਪਰ ਕੰਮ ਕਰਨ ਦੇ ਤੇ ਬੱਚਾ ਜੰਮਣ ਦੇ ਕਾਬਲ ਨਹੀਂ ਸੀ। ਇਸੇ ਤਰ੍ਹਾਂ ਬੱਚੇ ਸਕੂਲ ਜਾਣ ਦੇ ਕਾਬਲ ਨਹੀਂ ਸੀ, ਪੈਂਹਠ ਸੱਤਰ ਪਰਸੈਂਟ ਬੱਚੇ ਸਕੂਲ ਜਾਣ ਦੇ ਕਾਬਲ ਹੀ ਨਹੀਂ ਸੀ, ਹੋਮੋਗਲੋਬਿਨ ਇੰਨਾ ਘੱਟ ਸੀ, ਉਹਨਾਂ 'ਚ ਹੋਰ ਜਿਹੜੀਆਂ ਸਿਹਤ ਸਹੂਲਤਾਂ ਦੀ ਘਾਟ ਸੀ, ਮਤਲਬ ਵਜਨ ਘੱਟ ਸੀ, ਕਿਉਂਕਿ ਸਾਰੀਆਂ ਚੀਜ਼ਾਂ ਉਹਦੇ ਨਾਲ ਹੀ ਮਿਣੀਆਂ ਜਾਂਦੀਆਂ ਨੇ, ਵਜਨ ਕਿੰਨਾ, ਕੱਦ ਕਿੰਨਾ। ਹੁਣ ਜਿਹੜਾ ਅਮਰੀਕੀ ਜਵਾਕ ਆ ਨੌ ਸਾਲ ਦਾ, ਉਹ ਸਾਡੇ ਪੰਦਰਾਂ ਸਾਲਾਂ ਦੇ ਜਵਾਕ ਜਿੱਡਾ ਕਿਉਂਕਿ ਉੱਥੇ ਸਿਹਤ ਸਹੂਲਤਾਂ ਵੀ ਚੰਗੀਆਂ, ਉੱਥੇ ਸਾਰਾ ਕੁਝ ਚੰਗਾ ਹੈ।
ਜੀ,
ਮਤਲਬ ਮਸਲਾ ਕੀ ਹੈ ਵੀ ਵਿਗਿਆਨ ਜਦੋਂ ਕੁਦਰਤੀ ਢੰਗਾਂ ਨੂੰ, ਕੁਦਰਤੀ ਰਹੱਸਾਂ ਨੂੰ ਜਾਂ ਕੁਦਰਤੀ ਉਸ ਨਿਯਮਾਂ ਨੂੰ ਸਮਝ ਕੇ ਮਨੁੱਖ ਨੇ ਆਪ ਦੇ ਆਪ 'ਚ ਉਹ ਸੋਧਾਂ ਲਿਆਂਦੀਆਂ ਜਿਹੜੀਆਂ ਸੋਧਾਂ ਦੇ ਨਾਲ ਇਹ ਸਾਰੇ ਕਾਸੇ ਨੂੰ ਮਤਲਬ ਲੋਕਾਂ ਸਾਹਮਣੇ ਨੰਗਾ ਵੀ ਕੀਤਾ ਜਾ ਸਕਦਾ ਤੇ ਉਹਦੇ ਸਾਹਮਣੇ ਉਮਰ ਵੀ ਵਧਾਈ ਜਾ ਸਕਦੀ ਹੈ, ਉਹਦੇ ਸਾਹਮਣੇ ਬਿਮਾਰੀਆਂ ਨੂੰ ਖਤਮ ਕੀਤਾ ਜਾ ਸਕਦਾ। ਕੋਈ ਖਸਰਾ ਆ ਗਿਆ, ਕੋਈ ਵੱਡੀ ਮਾਤਾ ਆ ਗਈ, ਕੋਈ ਪਲੇਗ ਆ ਗਈ, ਕੋਈ ਦੂਜੀਆਂ ਆ ਗਈਆਂ, ਸਾਰੀਆਂ ਜੇ ਆਪਾਂ ਆਖੀਏ ਵੀ ਉੱਤੋਂ ਕਿਸੇ ਦਾ ਲਿਖਿਆ ਤਾਂ ਪਲੇਗ ਤਾਂ ਉੱਤੋਂ ਲਿਖੀ ਸੀ, ਖਤਮ ਕਿਹਨੇ ਕੀਤੀ? ਵਿਗਿਆਨ ਨੇ, ਨਿਯਮ ਨੂੰ ਸਮਝ ਕੇ। ਪੋਲੀਓ ਉੱਤੋਂ ਲਿਖਿਆ ਸੀ, ਜੇ ਕਹੀਏ ਵੀ ਇਹ ਤਾਂ ਉੱਤੋਂ ਲਿਖਦਾ ਕੋਈ, ਪੋਲੀਓ ਉੱਤੋਂ ਲਿਖਿਆ ਸੀ ਨਾ ਵੀ ਆਹ ਬੱਚੇ ਨੂੰ ਹੋਊਗਾ ਹੀ ਹੋਊਗਾ, ਰੋਕ ਨਹੀਂ ਸਫਰ, ਹੁਣ ਕਾਹਤੋਂ ਹਟ ਗਿਆ?
ਕਿਉਂਕਿ ਹੁਣ ਅਸੀਂ ਉਹਦੇ ਤੇ ਕਾਬੂ ਪਾ ਲਿਆ।
ਜੀ।
ਅਫਗਾਨਿਸਤਾਨ ਤੇ ਪਾਕਿਸਤਾਨ 'ਚ ਪੋਲੀਓ ਅਜੇ ਵੀ ਜਿਉਂਦਾ ਹੈ। ਕਿਉਂ? ਕਿਉਂਕਿ ਉੱਥੇ ਉਹ ਜਿਹੜੇ ਉੱਥੋਂ ਦੇ ਮੁੱਲਾ ਮਲਾਣੇ ਆ, ਉੱਥੋਂ ਦੇ ਉਹ ਧਾਰਮਿਕ ਲੋਕ ਆ, ਉਹ ਉਹ ਬੂੰਦਾਂ ਹੀ ਨਹੀਂ ਪਿਆਉਣ ਦਿੰਦੇ। ਉਹ ਆਂਦੇ ਉਹਦਾ ਕਾਰਨ ਇਹ ਹੈ, ਉਹ ਆਂਦੇ ਵੀ ਸਾਡੇ ਮੁਸਲਮਾਨ ਇਲਾਕਿਆਂ ਦੇ ਵਿੱਚ ਇਹਨਾਂ ਨੇ ਜਾਣ ਕੇ ਬੂੰਦਾਂ ਪਿਆਉਣ ਦੀ ਇਹ ਪ੍ਰਥਾ ਜਿਹੜੀ ਲਿਆਂਦੀ ਹੈ, ਸਾਡੇ ਬੱਚਿਆਂ ਨੂੰ ਨਪੁੰਸਕ ਬਣਾਉਂਦੀ ਹੈ।
ਉਹਦਾ ਉਹਦਾ ਕਾਰਨ ਕੀ ਹੈ ਸਰ? ਜੀ।
ਉਹਨਾਂ ਨੇ ਵਹਿਮ ਪਾਤਾ ਹੈ।
ਜੀ।
ਕਰਤਾਰਪੁਰ ਲਾਂਘਾ ਜਦੋਂ ਖੁੱਲਿਆ, ਹਾਸੇ ਵਾਲੀ ਗੱਲ ਹੈ ਬਈ ਉਹ ਕੈਪਟਨ ਅਮਰਿੰਦਰ ਸਿੰਘ ਪਝੱਤਰਾਂ ਵਰਿਆਂ ਦਾ, ਅਠੱਤਰਾਂ ਦਾ।
ਜੀ।
ਨਵਜੋਤ ਸਿੱਧੂ ਗਿਆ, ਕੈਪਟਨ ਅਮਰਿੰਦਰ ਸਿੰਘ ਗਿਆ, ਬੱਸ ਭਰੀ ਗਈ ਸੀ ਨਾ ਸਾਰੇ, ਉਹਦੇ ਚ ਕਾਂਗਰਸੀ ਲੀਡਰ ਬਹੁਤੇ ਸੀ।
ਜੀ। ਬਿਲਕੁਲ ਜੀ।
ਸਾਰਿਆਂ ਦੇ ਮੂੰਹ 'ਚ ਬੂੰਦਾਂ ਪਾਈਆਂ ਕਰਤਾਰਪੁਰ ਜਾਣ ਵੇਲੇ, ਅੱਸੀਆਂ ਸਾਲਾਂ ਦਾ ਭਾਵੇਂ ਬੰਦਾ ਸੀ ਕੋਈ, ਭਾਵੇਂ ਅੱਠਾਂ ਸਾਲਾਂ ਦਾ ਸੀ।
ਅੱਛਾ ਜੀ।
ਕਿਉਂ? ਕਿਉਂਕਿ ਉੱਥੇ ਅਜੇ ਹੈਗੀ ਆ ਪੋਲੀਓ। ਉਹ ਕਹਿੰਦੇ ਤੁਸੀਂ ਉੱਥੋਂ ਪੋਲੀਓ ਤੁਸੀਂ ਨਾ ਲੈ ਆਇਓ ਕਿਤੇ ਸਾਹ ਦੇ ਵਿੱਚ ਹੀ। ਸਾਰਿਆਂ ਦੇ ਬੂੰਦਾਂ ਪਾ ਕੇ ਤੋਰੀਆਂ ਮੂੰਹ 'ਚ।
ਅੱਛਾ ਜੀ।
ਜਿਹੜੇ ਮੇਰੇ ਦਰਸ਼ਕ ਹੈ, ਤੁਸੀਂ ਇਹ ਪਤਾ ਕਰ ਲਿਓ ਸਾਰੇ, ਉਦੋਂ ਦਾ ਵੀਡੀਓ ਕੱਢ ਕੇ ਵੇਖ ਲਿਓ ਵੀ ਸਾਰਿਆਂ ਨੂੰ ਬੂੰਦਾਂ ਪਿਆਈਆਂ ਕਿ ਨਹੀਂ। ਹੁਣ ਵੀ ਚੌਦਾਂ ਕਿਲੋਮੀਟਰ ਕਰੋੜ ਆਰੀ ਪਾਕਿਸਤਾਨ ਤੋਂ ਸਰਹੱਦ ਦੇ ਨਾਲ ਨਾਲ ਸਾਰੇ ਅਜੇ ਵੀ ਬੂੰਦਾਂ ਪਲਾਈਆਂ ਜਾਂਦੀਆਂ, ਕਿਉਂਕਿ ਉਧਰੋਂ ਬਿਮਾਰੀ ਇੱਧਰ ਹਵਾ ਦੇ ਰਾਹੀਂ ਆਉਂਦੀ।
ਜੀ। ਜੀ।
ਉਹ ਚੌਦਾਂ ਕਿਲੋਮੀਟਰ ਤੱਕ ਮਾਰ ਕਰਦੀ। ਯਾਨੀ ਆਹ ਵਿਗਿਆਨ ਨੇ ਸਾਡੀ ਤਲੀ ਤੇ ਰੱਖਿਆ ਸਾਰਾ ਕੁਝ। ਹੁਣ ਅੱਠ ਵੱਜ ਕੇ ਅੱਠ ਮਿੰਟ ਅੱਠ ਸੈਕਿੰਡ ਦੋ ਹਜ਼ਾਰ ਅੱਠ ਨੂੰ ਚਾਈਨਾ ਨੇ ਓਲੰਪਿਕ ਗੇਮਾਂ ਸ਼ੁਰੂ ਕੀਤੀਆਂ ਸੀ।
ਜੀ।
ਓਲੰਪਿਕ ਗੇਮਾਂ ਸ਼ੁਰੂ ਕਰਨ ਵੇਲੇ ਬਹੁਤ ਵਧੀਆ ਸਟੇਡੀਅਮ ਬਣਾ ਲਏ, ਸਾਰਾ ਕੁਝ ਬਣਾ ਲਿਆ, ਪਰ ਉਦੋਂ ਅਗਸਤ ਦੇ ਵਿੱਚ ਬਾਰਿਸ਼ ਦੀ ਬਹੁਤ ਝਾਕ ਹੁੰਦੀ ਹੈ, ਕਿਉਂਕਿ ਆਪਣੇ ਵੀ ਹੁੰਦੀ ਆ, ਆਪਣਾ ਸਾਰਾ ਉਹ ਰਲਦਾ ਖੇਤਰ।
ਹੁੰਦੀ ਹੈ। ਹਾਂ ਜੀ।
ਉਹਨਾਂ ਨੂੰ ਪਤਾ ਵੀ ਜੇ ਮੀਂਹ ਪੈ ਗਿਆ, ਸਾਰਾ ਜਿੰਨਾ ਸਾਡਾ ਪ੍ਰੋਗਰਾਮ ਹੈ ਜਿਹੜਾ ਅਸੀਂ ਆਗਾਜ਼ ਕਰਨਾ, ਉਹ ਸਾਰਾ ਖੂਹ 'ਚ ਪੈ ਜੂ।
ਖਰਾਬ ਜੀ।
ਉਹਨਾਂ ਦੇ ਹੱਥੇ ਜਹਾਜ਼ ਤਾਇਨਾਤ ਕਰਤੇ ਜਿਨ੍ਹਾਂ ਨੂੰ ਜਿਹੜੇ ਬਾਰਾਂ ਪੰਦਰਾਂ ਘੰਟੇ ਤੱਕ ਮੀਂਹ ਪੈਣ ਤੋਂ ਰੋਕ ਸਕਦੇ ਸੀ।
ਜੀ।
ਤੇ ਹੁਣ ਜਿੱਥੇ ਮੀਂਹ ਦੀ ਲੋੜ ਹੈ, ਉਹ ਊਂ ਨਹੀਂ ਬਣਾ ਸਕਦੇ ਇਹ ਵੀ ਜੇ ਆਪਾਂ ਕਹੀਏ ਵੀ ਖੁਸ਼ਕ ਮੌਸਮ ਦੇ ਵਿੱਚ ਮੀਂਹ ਨੂੰ ਪਵਾ ਸਕਣਗੇ, ਨਹੀਂ ਪਵਾ ਸਕਦੇ। ਪਰ ਜਿੱਥੇ ਹਵਾ ਦੇ ਵਿੱਚ ਸਿੱਲ ਹੋਵੇ, ਜਿੰਨੀ ਸਿੱਲ ਦੀ ਮਾਤਰਾ ਦੀ ਲੋੜ ਹੈ, ਉੱਥੇ ਮੀਂਹ ਨਹੀਂ ਪੈਂਦਾ, ਤਾਂ ਉਹ ਕੁਛ ਇਹੋ ਜਿਹਾ ਕੈਮੀਕਲ ਛੱਡ ਕੇ ਉੱਥੇ ਮੀਂਹ ਪਵਾ ਸਕਦੇ।
ਮੀਂਹ ਪਵਾ ਲੈਂਦੇ ਜੀ।
ਅਸੀਂ ਮੀਂਹ ਪਵਾ ਵੀ ਸਕਦੇ ਹਾਂ, ਅਸੀਂ ਮੀਂਹ ਹਟਾ ਵੀ ਸਕਦੇ ਹਾਂ। ਤੇ ਕਿੱਥੇ ਅਸੀਂ ਗੁੱਡੀਆਂ ਫੂਕਦੇ ਫਿਰਦੇ ਹਾਂ ਮੀਂਹ ਵਾਸਤੇ, ਅਜੇ ਉਹ ਵੀ ਰਸਮ ਚੱਲੀ ਜਾਂਦੀ ਹੈ ਪਿੰਡਾਂ 'ਚ।
ਜੀ।
ਹੁਣ ਜੇ ਸਾਡੀ ਮੈਡਮ ਸਕੂਲ 'ਚ ਪੜ੍ਹਾਉਂਦੀ ਆ ਬਈ ਮੀਂਹ ਪੈਂਦਾ, ਪੜ੍ਹਾਉਂਦੀ ਆਈ ਉਹ ਸਕੂਲ ਜਵਾਕਾਂ ਨੂੰ, ਇੱਥੋਂ ਮੌਨਸੂਨ ਪੌਣਾ ਉੱਠਦੀਆਂ, ਫਲਾਨੇ ਅਰਬ ਸਾਗਰ 'ਚੋਂ ਉੱਠਦੀਆਂ, ਫਲਾਨੇ ਹਿੰਦ ਮਹਾਸਾਗਰ 'ਚੋਂ ਉੱਠਦੀਆਂ, ਉਹ ਪਹਾੜ ਦੇ ਨਾਲ ਟਕਰਾਉਂਦੀਆਂ, ਕਿੱਥੇ ਕਿੰਨਾ ਮੀਂਹ ਪੈਣਾ, ਸਕੂਲ 'ਚੋਂ ਮੱਥਾ ਮਾਰਦੀ ਆਈ ਵਿਚਾਰੀ।
ਜੀ।
ਆਉਣ ਸਾਰ ਉਹਦੀ ਸੱਸ ਕਹਿੰਦੀ ਚੱਲ ਕੁੜੀਏ ਗੁੱਡੀ ਫੂਕਣ ਚੱਲੀਏ, ਅੱਜ ਮੀਂਹ ਨਹੀਂ ਪੈਂਦਾ, ਅਜੇ ਪਿਆ ਨਹੀਂ।
ਜੀ। ਹੂੰ।
ਉਹ ਗੁੱਡੀ ਚੱਕ ਕੇ ਤੁਰ ਪੈਂਦੀ ਮੋਢੇ ਤੇ, ਉਹੀ ਪੜ੍ਹੀ ਲਿਖੀ ਕੁੜੀ। ਫੇਰ ਸਾਡੇ ਜਵਾਕ ਹੁੰਦੇ ਨਾਲ ਮਗਰ, ਉਹ ਫਿਰ ਇੱਕ ਦੂਜੇ ਨੂੰ ਪੁੱਛਦੇ ਵੀ ਮੈਡਮ ਸਕੂਲ ਸੱਚ ਬੋਲਦੀ ਸੀ ਕਿ ਹੁਣ ਬੋਲਦੀ?
ਕਿ ਹੁਣ ਸੱਚ ਬੋਲਦੀ ਆ।
ਇੱਥੇ ਦੁਵਿਧਾ ਚ ਫਸਦਾ ਕੰਮ, ਆਹ ਦੁਵਿਧਾ ਵੀ ਜਦੋਂ ਅਸੀਂ ਕੋਈ ਫੈਸਲਾ ਹੀ ਨਹੀਂ ਲੈ ਸਕੇ ਵੀ ਤੁਸੀਂ ਵਿਗਿਆਨ ਪੜ੍ਹਾਉਂਦੇ ਆ ਤਾਂ ਵਿਗਿਆਨ ਤੇ ਤਾਂ ਖੜ ਜਾਓ, ਵਿਗਿਆਨ ਤੇ ਵੀ ਨਹੀਂ ਖੜਦੇ।
ਜੀ। ਜੀ। ਜੀ।